ਜਲਦੀ ਗੁਲਾਬ ਸਿੱਧੂ ਮਿਊਜ਼ਿਕ ਤੇ ਜਾਂ ਕਿਸੇ ਵੀ ਚੈਨਲ ਤੇ ਸੋਹਣੇ ਸੋਹਣੇ।
ਹੋ ਪੱਟ ਤੇ, ਹਾਏ ਪੱਟ ਤੇ, ਹੋ ਪੱਟ ਤੇ ਪੜਾਕੂ ਪਟਿਆਲੇ ਸ਼ਹਿਰ ਦੇ, ਨੀ ਤੇਰੀ ਤੋਰ ਨੇ ਪਤਲੀਏ ਨਾਰੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਆਪਣਾ ਭਰਾ ਅੱਜ ਗੁਣੀ, ਜੋ ਕਿ ਬਹੁਤ ਘੈਂਟ ਕਲਾਕਾਰ ਤੇ ਗੀਤਕਾਰ ਆ ਬਾਈ। ਬਾਈ ਦੀ ਆਵਾਜ਼ ਤੁਸੀਂ ਸੁਣ ਕੇ ਫੈਨ ਹੋ ਜਾਓਗੇ, ਬਹੁਤ ਘੈਂਟ ਬਾਈ ਦੀ ਆਵਾਜ਼ ਆ। ਵੀਰੇ, ਹੋਰ ਕਿਵੇਂ ਹੋ, ਠੀਕ ਠਾਕ ਹੋ ਜੀ?
ਕਿਰਪਾ, ਕਿਰਪਾ।
ਤੇ ਵੀਰੇ ਦਾ ਹੁਣ ਗਾਣਾ ਪੂਰਾ ਟ੍ਰੈਂਡਿੰਗ 'ਚ ਚੱਲ ਰਿਹਾ। ਬਾਈ, ਮਾੜਾ ਜਿਹਾ ਆਉਣ ਦੋ, ਦੋ ਬੋਲ।
ਹੋ ਪੱਟ ਤੇ, ਹਾਏ ਪੱਟ ਤੇ, ਹੋ ਪੱਟ ਤੇ ਪੜਾਕੂ ਪਟਿਆਲੇ ਸ਼ਹਿਰ ਦੇ, ਨੀ ਤੇਰੀ ਤੋਰ ਨੇ ਪਤਲੀਏ ਨਾਰੇ। ਮੱਛਲੀ, ਹਾਏ ਮੱਛਲੀ, ਹਾਂ ਮੱਛਲੀ ਦੇ ਪੱਤ ਬੇਈਮਾਨ ਹੋ ਗਏ, ਲਾਲੀ ਗੱਲ੍ਹਾਂ ਦੀ ਵੇਖ ਕੇ ਤੇਰੇ, ਹੋ ਮੈਂ ਕਿਹਾ ਪੱਟ ਲੈ।
ਕਿਆ ਬਾਤ ਆ, ਕਿਆ ਬਾਤ ਆ। ਵੀਰੇ ਦੇ ਬਹੁਤ ਸੋਹਣੇ ਸੋਹਣੇ ਗਾਣੇ ਆ ਰਹੇ ਨੇ ਥੋੜੇ ਦਿਨਾਂ ਤੱਕ। ਤੇ ਬਾਈ, ਦੋ ਸ਼ਬਦ ਤੁਸੀਂ ਕੋਈ ਕਹਿਣਾ ਚਾਹੁੰਦੇ ਹੋ?
ਬਸ ਬਾਈ, ਕਰੀ ਜਾਣਾ, ਬਾਈ ਉਹਨਾਂ ਨੂੰ ਮਿਲੇ ਸੀ।
ਤੇ ਸਪੋਰਟ ਕਰਿਓ ਵੀਰੇ, ਤੇ ਬਾਈ ਗੁਲਾਬ ਨਾਲ ਵੀ ਤੁਹਾਨੂੰ ਅੱਗੇ ਮਿਲਾਉਣੇ ਆ, ਵੀਡੀਓ ਦੇ ਵਿੱਚ ਜੁੜੇ ਰਹੋ। ਤੇ ਬਾਈ, ਇੱਕ ਕੋਈ ਐਨ ਘੈਂਟ ਜਿਹਾ ਜਿਹੜਾ ਤੁਹਾਨੂੰ ਪਸੰਦ ਆ ਗਾਣਾ, ਜੇ ਕੋਈ ਪੁਰਾਣਾ ਹੋਵੇ, ਕੋਈ ਵੀ ਸੁਣਾ ਦਿਓ।
ਨਵਾਂ ਲਿਖਿਆ ਸੁਣਾ ਦਿਓ।
ਹਾਂ, ਉਹ ਸੁਣਾ ਦਿਓ ਵੀਰੇ।
ਓ ਮੈਨੂੰ ਸਮਝ ਨਹੀਂ ਆਉਂਦੀ ਕੀ ਐ ਸ਼ੈ ਇਹਨਾਂ 'ਚ, ਖੂਨ ਆ ਪੰਜਾਬੀ ਰਿਹਾ ਵਹਿ ਇਹਨਾਂ 'ਚ। ਯਾਰੀਆਂ ਦੇ ਪੱਕੇ ਸਿਰੇ ਤੱਕ ਆ ਨਿਭਾਉਂਦੇ, ਜਿਗਰ ਆ ਬੰਬ ਭਰੇ ਕਾਇਮ ਇਹਨਾਂ 'ਚ। ਮਹਿਫਲਾਂ ਸਜਾਈਆਂ ਨੇ, ਖੁੱਤੀਆਂ ਪਵਾਈਆਂ ਨੇ, ਓ ਨੋਕਾਂ ਵਾਲੀ ਜੁੱਤੀ ਉੱਤੇ ਵੈਰੀ ਰੱਖਦੇ। ਨਾ ਬਣੇ ਅਪਰਾਧੀ, ਨਾ ਬਣੇ ਕਦੇ ਗੁੰਡੇ, ਮਾਲਵੇ ਦੇ ਮੁੰਡੇ ਆਣ ਖੜੇ ਹੁੰਦੇ, ਸਾਨੂੰ ਤੱਕਦੀਆਂ ਘੂਰ ਘੂਰ ਤੱਕਦੀਆਂ ਨੇ। 90 ਦਾ ਸਟਾਈਲ ਪਾਏ ਕੱਪੜੇ ਆ, ਘੈਂਟ ਅੱਖ ਰੱਖਦੀਆਂ, ਪਤਲੇ ਜਿਹੇ ਲੱਕ ਦੀਆਂ ਨੇ, ਮਾਲਵੇ ਦੇ ਮੁੰਡੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕਿਵੇਂ ਲੱਗਿਆ ਮੁੰਡਿਓ? ਬਹੁਤ ਸੋਹਣਾ, ਬਹੁਤ ਸੋਹਣਾ। ਤੇ ਥੋੜੇ ਦਿਨਾਂ ਤੱਕ ਬਾਈ ਦੇ ਗਾਣੇ ਤੁਹਾਡੀ ਕਚਹਿਰੀ 'ਚ ਪੇਸ਼ ਹੋਣਗੇ। ਤੇ ਚਲੋ ਅੱਗੇ ਕਰਦੇ ਹਾਂ ਗੁਲਾਬ ਵੀਰੇ ਤੇ ਬਾਈ ਗੁਣੀ ਨਾਲ ਗੱਲਬਾਤ।
ਲਓ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਾਡਾ ਭਰਾ ਗੁਣੀ ਬਹੁਤ ਜ਼ਿਆਦਾ ਸੋਹਣਾ ਗਾਉਂਦਾ ਤੇ ਤੁਸੀਂ ਜੌਂਟੀ ਦੀ ਪਹਿਲਾਂ ਤੁਸੀਂ ਵੀਡੀਓ 'ਚ ਸੁਣ ਹੀ ਲਿਆ ਤੇ ਵੋਕਲ ਵੀ ਸੁਣ ਲਈ ਗੱਭਰੂ ਦੀ, ਤੇ ਬਾਕੀ ਸੁਭਾਅ ਦਾ ਬਹੁਤ ਚੰਗਾ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਆ। ਜਲਦੀ ਗੁਲਾਬ ਸਿੱਧੂ ਮਿਊਜ਼ਿਕ ਤੇ ਜਾਂ ਕਿਸੇ ਵੀ ਚੈਨਲ ਤੇ ਸੋਹਣੇ ਸੋਹਣੇ ਗਾਣੇ ਆ ਰਹੇ ਆ ਸਾਡੇ ਭਰਾ ਦੇ, ਲਿਖਦਾ ਵੀ ਆਪ ਆ, ਗਾਉਂਦਾ ਵੀ ਆਪ ਆ ਤੇ ਚਿੱਬ ਕੱਢ ਦਾਂਗੇ। ਬੈਕ ਟੂ ਬੈਕ ਗਾਣੇ ਆਉਣਗੇ ਗੱਭਰੂ ਦੇ ਤੇ ਸਾਰੇ ਜਾਣੇ ਸਪੋਰਟ ਕਰਿਓ। ਬਹੁਤ ਜ਼ਿਆਦਾ ਸੋਹਣਾ ਗਾਉਂਦਾ ਤੇ ਬਹੁਤ ਜ਼ਿਆਦਾ ਬੀਬਾ ਮੁੰਡਾ। ਲਵ you ਜੱਟਾ, ਜਿਉਂਦਾ ਰਹਿ।